ਹੈਲੋ ਗਾਇਸ, ਸਵਾਗਤ ਹੈ ਤੁਹਾਡਾ ਸਾਡੇ Punjabi foods YouTube channel ਤੇ। ਅੱਜ ਅਸੀਂ ਫੇਰ ਤੁਹਾਡੇ ਨਾਲ ਇੱਕ ਆਪਣੀ ਨਵੀਂ ਰੈਸਪੀ ਸ਼ੇਅਰ ਕਰਨ ਜਾ ਰਹੇ ਹਾਂ। ਅੱਜ ਆਪਾਂ ਬਣਾਵਾਂਗੇ ਸੌਖੇ ਤਰੀਕੇ ਨਾਲ ਘਰ ਵਿੱਚ ਆਇਸਕਰੀਮ। ਸਾਨੂੰ 2 ਕਿਲੋ ਦੁੱਧ, ਖੰਡ, ਡਰਾਈ ਫਰੂਟ ਤੇ ਕਸਟਰਡ ਪਾਊਡਰ ਦੀ ਜ਼ਰੂਰਤ ਪਏਗੀ। ਹੁਣ ਆਪਾਂ ਇੱਕ ਕੌਲੀ ਵਿੱਚ ਕਸਟਰਡ ਪਾਵਾਂਗੇ। 2 ਚਮਚੇ ਕਸਟਰਡ ਪਾਊਡਰ ਦੇ ਪਾਵਾਂਗੇ ਆਪਾਂ। ਹੁਣ ਆਪਾਂ ਆਪਣੇ ਕਸਟਰਡ ਵਿੱਚ ਗਰਮ ਦੁੱਧ ਪਾਵਾਂਗੇ। ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਅਸੀਂ ਇਸ ਨੂੰ ਆਪਣੇ ਦੁੱਧ ਵਿੱਚ ਪਾ ਦੇਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਫਿਰ ਇਸ ਵਿੱਚ ਅਸੀਂ ਆਪਣੀ ਚੀਨੀ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਫਿਰ ਇਸ ਵਿੱਚ ਅਸੀਂ ਆਪਣੇ ਡਰਾਈ ਫਰੂਟਸ ਪਾ ਦਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਹੁਣ ਅਸੀਂ ਆਪਣਾ ਕਸਟਰਡ ਇੱਕ ਭਾਂਡੇ ਵਿੱਚ ਕੱਢ ਲਵਾਂਗੇ ਤੇ ਇਸ ਨੂੰ ਫਰਿੱਜ ਵਿੱਚ ਠੰਡਾ ਹੋਣ ਲਈ ਰੱਖ ਦੇਵਾਂਗੇ। ਸਾਡਾ ਕਸਟਰਡ ਬਣ ਕੇ ਤਿਆਰ ਹੈ। ਹੁਣ ਅਸੀਂ ਇਸ ਨੂੰ 5 ਤੋਂ 6 ਘੰਟੇ ਲਈ ਕਿਸੇ ਭਾਂਡੇ ਵਿੱਚ ਪਾ ਕੇ ਫਰਿੱਜ ਵਿੱਚ ਠੰਡਾ ਹੋਣ ਲਈ ਰੱਖਾਂਗੇ। ਹੁਣ ਅਸੀਂ ਆਪਣਾ ਕਸਟਰਡ ਨੂੰ ਇੱਕ ਭਾਂਡੇ ਵਿੱਚ ਕੱਢ ਲਵਾਂਗੇ ਤੇ ਫਿਰ ਇਸ ਨੂੰ ਠੰਡਾ ਹੋਣ ਲਈ ਫਰਿੱਜ ਵਿੱਚ ਰੱਖ ਦੇਵਾਂਗੇ। ਸੋ ਗਾਇਸ, ਸਾਡੀ ਆਇਸਕਰੀਮ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਵਾਸਤੇ।